ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ। ਅੱਜ ਸਵੇਰੇ ਅੱਠ ਸਾਢੇ ਅੱਠ ਵਜੇ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਹੈ ਪਿੰਡ ਰੋੜੇਵਾਲ ਦੀ, ਜਿਸ ਦੇ ਵਿੱਚ ਦੇਖਿਆ ਜਾਂਦਾ ਜਿਵੇਂ ਕਿ ਪਿਛਲੇ ਕਈ ਦਿਨਾਂ ਤੋਂ ਪਟਿਆਲਾ ਦੇ ਵਿੱਚ ਇੱਕ ਲੈਪਰਡ ਦੇ, ਇੱਕ ਤੇਂਦੂਏ ਦੇ ਘੁੰਮਣ ਦੀਆਂ ਅਫਵਾਹਾਂ ਉੱਡ ਰਹੀਆਂ ਸੀ। ਉਹ ਤਸਵੀਰਾਂ ਵੀ ਕਈ ਵਾਰ ਦਿਖਾਈ ਦਿੱਤੀਆਂ, ਲੇਕਿਨ ਉਹ ਤਸਵੀਰ ਬੜੀ ਸਾਫ਼ ਸੀਗੀ, ਜੇ ਕਿ ਹੁਣ ਤੱਕ ਦੀ ਸਭ ਤੋਂ ਜ਼ਿਆਦਾ ਸਾਫ਼ ਤਸਵੀਰ ਅੱਜ ਜਿਹੜੀ ਸਵੇਰੇ ਵਾਇਰਲ ਹੋਈ ਹੈ ਉਹ ਸੀਗੀ, ਜੋ ਕਿ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਸੀ।
ਰੋੜੇਵਾਲ ਦੇ ਕੋਠਿਆਂ ਤੇ
ਉਸੇ ਜਗ੍ਹਾ ਤੇ ਮੈਂ ਪਹੁੰਚਿਆ ਜਿੱਥੇ ਤੇਂਦੂਆ ਸਵੇਰੇ ਵੇਖਿਆ ਗਿਆ ਰੋੜੇਵਾਲ ਪਿੰਡ ਦੇ ਵਿੱਚ। ਇਹ ਉਹੀ ਘਰ ਹੈਗਾ ਕੋਲ।
ਇਹ ਦਿੱਤੂ ਦਿੱਤੂਪੁਰ ਦੇ ਕੋਠੇ ਨੇ ਜੀ ਰੋੜੇਵਾਲ ਤੋਂ।
ਸੋ ਆਹ ਗੇਟ ਹੈਗਾ ਜੀ, ਇਸ ਗੇਟ ਨੂੰ ਤੁਸੀਂ ਉਹਨਾਂ ਤਸਵੀਰਾਂ ਵਿੱਚ ਵੇਖਿਆ ਹੋਵੇਗਾ ਤੇ ਇਹਦੇ ਸਾਹਮਣੇ ਹੀ ਉਹ ਤੁਸੀਂ ਵੇਖ ਸਕਦੇ ਹੋ ਕਿ ਸੀਸੀਟੀਵੀ ਕੈਮਰਾ ਲੱਗਿਆ ਹੋਇਆ। ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਿਆ। ਉਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਆਹ ਸਥਾਨ ਹੈਗਾ ਜਿੱਥੇ ਉਹਦੇ ਪੰਜੇ ਵੀ ਬਣੇ ਹੋਏ ਨੇ। ਤਾਂ ਆਹ ਪੰਜਾ ਸਭ ਤੋਂ ਜ਼ਿਆਦਾ ਸਾਫ਼ ਜਿਹੜਾ ਹੈਗਾ ਦਿਖਾਈ ਦੇ ਰਿਹਾ ਹੈ, ਉਹ ਇਹ ਮੇਰੇ ਉਂਗਲਾਂ ਦੇ ਕੋਲੇ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਪੰਜਾ ਗੱਡਿਆ ਹੋਇਆ ਹੈ, ਕਾਫੀ ਵੱਡਾ ਪੰਜਾ ਜਿਹੜਾ ਹੈਗਾ ਉਹਦਾ।
ਆਹ ਆਹ ਕੁੱਤੇ ਨੂੰ ਫੜ ਕੇ ਜਦ ਮੈਂ ਆਇਆ, ਕੁੱਤੇ ਨੂੰ ਫੜ ਕੇ ਮੁੜਿਆ ਆਹ ਪੰਜਾ ਤੇ
ਸੋ ਤੋਂ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਪਰ ਇੱਕ ਡੂੰਘਾ ਜਿਹਾ ਪੰਜਾ ਹੋਰ ਲੱਗਾ ਹੋਇਆ। ਇਸ ਜਗ੍ਹਾ ਤੇ ਉਹ ਕੁੱਤੇ ਨੂੰ ਦਬੋਚਣ ਲੱਗਿਆ ਸੀਗਾ।
ਜਦ ਮੈਂ ਬਾਹਰ ਖੋਲ੍ਹਿਆ ਫਿਰ
ਤਾਂ ਇਸ ਤੋਂ ਇੱਕਦਮ ਗੇਟ ਖੁੱਲ੍ਹਣ ਦੀ ਆਵਾਜ਼ ਸੁਣ ਕੇ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਉਹ ਤੇਂਦੂਆ ਅੱਗੇ ਵੱਲ ਨੂੰ ਹੋ ਗਿਆ। ਪੂਰੀ ਕਹਾਣੀ ਹੋਈ ਕੀ ਸੀਗੀ, ਕਿਉਂਕਿ ਜਿਹੜੀਆਂ ਗੱਲਾਂ ਸਾਨੂੰ ਪਤਾ ਲੱਗੀਆਂ ਤੁਹਾਨੂੰ ਦੱਸੀਆਂ ਨੇ, ਉਹਦੇ ਬਾਰੇ ਵੀ ਦੱਸਾਂਗੇ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਉਹ ਨਹੀਂ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ ਜੀ, ਕਿੰਨੇ ਕੁ ਵਜੇ ਇਹ ਸਾਰਾ ਕੁਝ ਹੋਇਆ?
ਇਹ ਤਕਰੀਬਨ ਅੱਠ ਵੱਜ ਕੇ ਬਾਈ ਤੇਈ ਮਿੰਟ ਤੇ ਹੋਇਆ ਤੇ ਮੈਂ ਬੱਚਿਆਂ ਨੂੰ ਗੱਡੀ ਉੱਥੇ ਆਉਂਦੀ ਹੈ ਉਹਨਾਂ ਨੂੰ ਛੱਡ ਕੇ, ਮੀਂਹ ਪੈਂਦਾ ਸੀ, ਜੇ ਇੱਥੇ ਆਇਆ ਮੈਂ ਅੰਦਰ ਵੜ ਗਿਆ। ਮੇਰੇ ਭਰਾ ਦਾ ਫੋਨ ਆਇਆ ਸੀ, ਆਪਣਾ ਪੰਜਾਬ ਜ਼ਿਲ੍ਹੇ ਦਾ ਪ੍ਰਧਾਨ ਆ ਗੁਰਮੀਤ ਸਿੰਘ ਦਿੱਤੂਪੁਰ, ਤੇ ਮੈਂ ਉਹਦਾ ਫੋਨ ਸੁਣਨ ਲੱਗ ਗਿਆ।
ਜੀ
ਤਾਂ ਜਦੋਂ ਕੁੱਤਾ ਨਾ ਇੱਕ ਡਰ ਜਿਹੀ ਵਾਲੀ ਆਵਾਜ਼ ਕੱਢੇ, ਤਾਂ ਜਦੋਂ ਆਵਾਜ਼ ਕੱਢੇ ਮੈਂ ਕਿਹਾ ਵੀ ਸੱਪ ਹੋਊਗਾ।
ਜੀ
ਮੈਂ ਭੱਜ ਕੇ ਬਾਹਰ ਆਇਆ ਤਾਂ ਥੋੜ੍ਹਾ ਗੇਟ ਖੋਲ੍ਹਿਆ ਤਾਂ ਜਿਹੜਾ ਤੇਂਦੂਆ ਸੀ ਉਹ ਕੁੱਤੇ ਨੂੰ ਫੜ ਰਿਹਾ, ਫੜਨ ਨੂੰ ਭੱਜਿਆ ਤੇ ਕੁੱਤਾ ਭੱਜ ਕੇ ਗੇਟ ਦੇ ਨੇੜੇ ਆ ਗਿਆ।
ਜੀ। ਜੀ।
ਜਦੋਂ ਮੈਂ ਬਾਹਰ ਖੋਲ੍ਹਿਆ ਤਾਂ ਤੇਂਦੂਆ ਪਿੱਛੇ ਹਟ ਕੇ ਦਸ ਕਰਮ ਤੇ ਪਿੱਛੇ ਜਾ ਕੇ ਖੜ੍ਹ ਗਿਆ ਤੇ ਉਹ ਭੱਜਿਆ ਨਹੀਂ, ਖੜ੍ਹਾ ਰਿਹਾ।
ਜੀ।
ਮੈਂ ਫਿਰ ਘਰਦਿਆਂ ਨੂੰ ਦੂਜਾ ਗੇਟ ਖੋਲ੍ਹਿਆ ਸੀ, ਮੈਂ ਬੰਦ ਕਰੋ, ਉਹ ਕਹਿਣ ਚਲਾ। ਜਦੋਂ ਮੈਂ ਦੁਬਾਰਾ ਫਿਰ ਮੈਂ ਕੁੱਤੇ ਨੂੰ ਵਾੜਿਆ ਅੰਦਰ।
ਪਹਿਲੀ ਵਾਰੀ ਤੁਹਾਨੂੰ ਜੋ ਤੇਂਦੂਏ ਨੂੰ ਦੇਖਦੇ ਸਾਰ ਦਿਲ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਡਰ ਮਹਿਸੂਸ ਹੋਇਆ, ਇੱਕਦਮ ਜੰਗਲੀ ਜਾਨਵਰ ਦੇਖਦੇ?
ਨਹੀਂ ਨਹੀਂ, ਜੰਗਲੀ ਜਾਨਵਰ ਮੈਨੂੰ ਪਤਾ ਹੈਗਾ, ਡਰ ਭਉ ਤਾਂ ਹੈ ਨਹੀਂ ਬਿਲਕੁਲ, ਮਨ 'ਚ ਕਦੇ ਰੱਖਿਆ ਨਹੀਂ ਵੀ ਜਦੋਂ ਆਉਣੀ ਹੈ ਤਾਂ ਆਉਣੀ ਹੈ, ਠੀਕ ਹੈ ਨਾ।
ਜੀ ਜੀ
ਉਹਦੇ ਲਈ ਆਪਾਂ ਪਹਿਲਾਂ ਮੈਂਟਲੀ ਤਿਆਰ ਤੇ ਵੀ ਬਾਹਰ ਮੈਂ ਥੋੜ੍ਹਾ ਹੀ ਖੋਲ੍ਹਿਆ ਵੀ ਤਾਂ ਕਿ ਜੇ ਮੇਰੇ 'ਤੇ ਛਾਲ ਮਾਰੂਗਾ, ਬਾਹਰ ਉਹਦੇ ਮੂੰਹ 'ਤੇ ਬੰਦ ਕਰ ਦੂੰਗਾ।
ਜੀ ਜੀ।
ਤੇ ਉਹਦੇ ਵਾਸਤੇ ਡਰ ਡੁਰ ਤਾਂ ਹੈ ਨਹੀਂ, ਜਦੋਂ ਆਉਣੀ ਉਹ ਤਾਂ ਆਉਣੀ ਹੈ।
ਜੀ।
ਤੇ ਇਸ ਕਰਕੇ ਫੇਰ ਵੀ ਦੁਬਾਰਾ ਜਦ ਮੈਂ ਆਇਆ, ਉੱਥੇ ਬੈਠਾ ਸੀ, ਮੈਂ ਆਰਾਮ ਨਾਲ ਕੇ ਬਾਹਰ ਖੋਲ੍ਹਿਆ, ਕੁੱਤੇ ਨੂੰ ਅੰਦਰ ਵਾੜਿਆ, ਤਾਂ ਫਿਰ ਉਹ ਮੈਨੂੰ ਦੇਖ ਕੇ ਐਂ ਆਹ ਵੱਟ ਪੈ ਕੇ ਉਹ ਸੈਫਨ 'ਤੇ ਚਲਾ ਗਿਆ।
ਜੀ।
ਸੈਫਨ 'ਤੇ ਜਾ ਕੇ ਉਹ ਉੱਥੇ ਬੰਦੀ 'ਤੇ ਬੈਠਾ ਰਿਹਾ। ਜਾਨੂੰ ਮੈਂ ਫੋਨ ਫੋਨ ਕਰਕੇ ਪਿੰਡੋਂ ਬੰਦੇ ਬੁਲਾਏ, ਹੋਰ ਆਲੇ ਦੁਆਲੇ ਤੋਂ ਆਏ, ਤਾਂ ਫਿਰ ਉਹਨਾਂ ਬੰਦਿਆਂ ਨੂੰ ਦੇਖ ਕੇ ਉਹ ਜਦੋਂ ਜੀਪ ਆਈ, ਗੱਡੀ ਆਈ, ਉਹ ਛਾਲ ਮਾਰ ਕੇ ਥੱਲੇ ਉਤਰ ਗਿਆ ਨਹਿਰ ਤੋਂ। ਤੇ
ਤੁਹਾਡੇ ਦੇਖਣ ਤੋਂ ਕਿੰਨੀ ਦੇਰ ਤੱਕ ਇੱਥੇ ਰਿਹਾ?
ਇੱਥੇ ਬਸ ਤਿੰਨ ਚਾਰ ਮਿੰਟ ਬੈਠਿਆ ਇਹ।
ਜੀ।
ਜਦ ਮੈਂ ਦੁਬਾਰਾ ਆਇਆ ਮੁੜ ਕੇ, ਜਾਂ ਫਿਰ ਐਂ ਵੱਟ ਪੈ ਗਿਆ ਇਸੇ ਆਹ ਵੱਟ ਪੈ ਕੇ ਉਹ ਸੈਫਨ 'ਤੇ ਚਲਾ ਗਿਆ ਵੱਟੇ ਵੱਟ।
ਜੀ।
ਤੇ ਉੱਥੇ ਜਾ ਕੇ ਬਹਿ ਗਿਆ ਆਰਾਮ ਨਾਲ, ਸੱਤ ਅੱਠ ਮਿੰਟ, ਤਕਰੀਬਨ ਦਸ ਮਿੰਟ ਬੈਠਿਆ। ਅਸੀਂ ਕੋਠੇ ਚੜ੍ਹ ਕੇ ਦੇਖੋ, ਉੱਥੇ ਬੈਠਾ ਰਿਹਾ ਆਰਾਮ ਨਾਲ। ਉਹ ਤੋਂ ਬਾਅਦ ਫਿਰ ਗੱਡੀ ਆਈ ਆ, ਗੱਡੀ ਨੂੰ ਦੇਖ ਕੇ ਉਹ ਫਿਰ ਥੱਲੇ ਉਤਰਿਆ, ਥੱਲੇ ਉਤਰ ਛਾਲ ਮਾਰ ਕੇ ਉਹ ਗੰਨੇ 'ਚ ਵੜ ਗਿਆ।
ਉਹ ਫਿਜ਼ੀਕਲੀ ਠੀਕ ਸੀ ਜਾਂ ਕਿਸੇ ਤਰ੍ਹਾਂ ਦਾ ਉਸ ਦੇ ਉਹ?
ਨਹੀਂ ਨਹੀਂ, ਇਕੱਲਾ ਲੰਗ ਲੰਗ ਮਾਰਦਾ ਸੀ ਪੈਰ ਤੋਂ ਥੋੜ੍ਹੀ, ਪਰ ਊਂ ਠੀਕ ਸੀ ਬਿਲਕੁਲ, ਰਾਜੀ ਆ, ਹੱਟਾ ਕੱਟਾ ਪੂਰਾ, ਐਂ ਰੱਜਿਆ ਲੱਗਿਆ ਵੀ ਜਿਵੇਂ ਤਾਜ਼ਾ ਕੁਛ ਖਾਧਾ ਹੁੰਦਾ।
ਜੀ। ਜੀ। ਜੀ।
ਤੇ ਫਿਰ ਉੱਥੋਂ ਜਾਂ ਪਿੰਡ ਪੁੰਡ ਵਾਲੇ ਆਏ ਤੇ ਮਹਿਕਮੇ ਵਾਲੇ ਬੁਲਾ ਲਏ, ਉਹ ਗਿਆ, ਮਹਿਕਮੇ ਵਾਲੇ ਕੋਈ ਲਵੇ ਨਹੀਂ ਲੱਗਿਆ, ਸਿੱਧੀ ਗੱਲ ਹੈ। ਤੇ ਸਗੋਂ ਇਸ ਗੱਲ ਦਾ ਵਿਰੋਧ ਕਰੀਂਗੇ ਵੀ ਤੁਸੀਂ ਇਹਨੂੰ ਮਾਰਨਾ ਨਹੀਂ, ਜੇ ਮਾਰੋਗੇ ਸੱਤ ਸਾਲ ਕੈਦ ਕੈਦ ਹੈ, ਦਸ ਲੱਖ ਰੁਪਇਆ ਤੁਹਾਨੂੰ ਜੁਰਮਾਨਾ ਹੋਊਗਾ ਸਿੱਧਾ। ਮੈਂ ਕਿਹਾ ਇਹਦਾ ਮਤ ਸਾਨੂੰ ਡਰਾਇਆ ਸਾਰਿਆਂ ਨੂੰ, ਮੈਨੂੰ ਵੀ ਵੀ ਪਰ ਮੈਂ ਉਹਨਾਂ ਨੂੰ ਇਹੀ ਸਵਾਲ ਕੀਤਾ ਵੀ ਇਨਸਾਨ ਤੋਂ ਵੱਧ ਇੱਕ ਜਾਨਵਰ ਜਿਹੜਾ ਮਾਸਾਹਾਰੀ ਜਾਨਵਰ, ਉਹਦੀ ਜ਼ਿੰਦਗੀ ਵੱਧ ਕੀਮਤੀ ਹੈ ਨਾ।
ਪਿੰਡ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਮਾਰਨਾ ਨਹੀਂ। ਜੀ। ਹੂੰ।
ਤੁਹਾਡੇ ਸਿਸਟਮ ਨੇ ਆਹ ਕੁਛ ਇਨਸਾਨ ਦੀ ਇੱਜ਼ਤ ਰੱਖੀ ਹੈ।
ਹੂੰ।
ਤੇ ਫਿਰ ਉਹ ਚੁੱਪ ਜੇ ਕਰਕੇ ਉਹ ਤੋਂ ਬਾਅਦ ਸਾਡੇ ਪਿੰਡ ਦੇ ਮੁੰਡੇ ਸਾਰੇ ਗੰਨੇ ਦੇ ਵਿੱਚ ਵੜੇ।
ਹੂੰ।
ਉਹਨਾਂ ਨੇ ਇਹਨਾਂ ਨੇ ਆਪਣਾ ਉਹ ਵੀ ਲਿਆਂਦਾ, ਕੀ ਹੈ ਉਹ ਉੱਪਰਲਾ ਕੀ ਹੁੰਦਾ ਘੁੰਮਦਾ ਹੁੰਦਾ, ਡਰੋਨ ਵੀ ਲਿਆਂਦਾ, ਉਹਨਾਂ ਨੂੰ ਕੁਛ ਨਹੀਂ ਲੱਗਿਆ।
ਜਾਲ, ਡਰੋਨ।
ਫਿਰ ਸਾਡੇ ਮੁੰਡੇ ਜਦ ਉਹ ਉੱਥੋਂ ਮਾਢਾ ਵਾਢਾ ਧਰ ਕੇ ਗੰਨੇ 'ਚ ਵੜੇ, ਪਿੰਡਾਂ ਵਾਲੇ, ਇਹ ਨਹੀਂ ਵੜੇ, ਪਿੰਡਾਂ ਵਾਲੇ ਵੜੇ ਤਾਂ ਨਹਿਰ 'ਤੇ ਮੂਵੀਆਂ ਬਣਾਈਆਂ ਆਪਣੇ, ਇੰਨਾ ਸਟਾਫ ਆ ਗਿਆ।
ਹੂੰ।
ਫਿਰ ਜਾ ਕੇ ਤਾਂ ਉੱਥੇ ਫਿਰ ਉਹ ਪਰਲੇ ਪਾਸੇ ਵਾਲੀ ਚੋਏ ਦੀ ਬੰਦੀ 'ਤੇ ਆ ਕੇ ਗੰਨੇ 'ਚੋਂ ਫੇਰ ਆ ਗਿਆ। ਜਦੋਂ ਮੁੰਡੇ ਬਾਹਰ ਆਏ ਉਹਦੇ ਕੋਲੇ, ਫਿਰ ਭੱਜ ਕੇ ਉਹਨੇ ਛਾਲ ਮਾਰੀ, ਫੇਰ ਗੰਨੇ 'ਚ ਵੜ ਗਿਆ ਦੁਬਾਰਾ। ਹੁਣ ਉਹ ਆਏ ਗੰਨੇ 'ਚੋਂ ਨਿਕਲ ਕੇ ਉਹ ਸਾਹਮਣਾ ਜਿਹੜਾ ਗੰਨਾ ਤੁਸੀਂ ਦੇਖਿਆ ਹੋਊਗਾ, ਉੱਥੇ ਸਟਾਫ ਵੀ ਖੜ੍ਹਾ ਉੱਥੇ ਆ ਵੀ ਅਸੀਂ ਹੁਣ ਜਾਲ ਲਾਇਆ ਵਾ, ਫਲਾਣੇ ਨੂੰ ਫੜ ਲਾਂਗੇ।
ਜੀ। ਹਾਂ।
ਮੈਂ ਵੀ ਉੱਧਰੋਂ ਬੱਚੇ ਲੈ ਕੇ ਆਇਆ ਸੀ, ਤੁਸੀਂ ਸ਼ੋਰ ਨਾ ਕਰਿਓ, ਫਲਾਣਾ ਕੋਈ ਗੱਡੀ ਦਾ ਹਾਰਨ ਨਾ ਮਾਰਿਓ।
ਹੂੰ।
ਮੈਂ ਦੀ ਚੰਗੀ ਗੱਲ ਆ, ਤੁਸੀਂ ਫੜ ਲਓਗੇ ਇਹਨੂੰ।
ਹੂੰ।
ਹੂੰ ਪਰ ਅਸੀਂ ਜੇ ਸਾਡੇ
ਇਹ ਲੱਗਦਾ ਬਾਪੂ ਜੀ ਪਿਛਲੇ ਦਸ ਦਿਨਾਂ ਤੋਂ ਪਟਿਆਲਾ ਸ਼ਹਿਰ 'ਚ ਘੁੰਮ ਰਿਹਾ, ਕਦੀ ਅ, ਖਾਨ ਪਿੰਡ ਦੇ ਕੋ- ਕੋਲੇ ਘੁੰਮਦਾ ਹੈ, ਕਦੀ ਬਾਹਰ ਨੇ, ਕਦੀ ਸੋਹਣੇ ਕੋਲ ਦੱਸਦੇ ਆ।
ਹਾਂ
ਹੁਣ ਲੱਗਦਾ ਜੀ ਫੜਿਆ ਜਾਊਗਾ ਇਹਨਾਂ ਤੋਂ?
ਇਹ ਸੁਣਦਾ। ਹਾਂ, ਨਹੀਂ, ਮੈਂ ਤਾਂ ਇਹਦੀ ਆਸ ਨਹੀਂ ਰੱਖਦਾ। ਮੈਂ ਤੈਨੂੰ ਸਾਫ਼ ਹੀ ਕਹਿਤਾ ਸੀ, ਤੁਸੀਂ ਸਿਰਫ ਸਾਨੂੰ ਟਾਲ ਦਿਓ, ਚਾਰ ਪੰਜ ਵਜੇ ਵਜਾਉਂਦੇ ਫਿਰ ਘਰਾਂ ਨੂੰ ਵਗ ਜਾਓਗੇ, ਠੀਕ ਹੈ ਨਾ?
ਹੂੰ। ਹੂੰ।
ਵੀ ਇਹ ਤਾਂ ਸਾਡੀ ਅੱਜ ਜਾਨ ਦਾ ਖੌਅ ਬਣਾ ਚੱਲੇ ਹੋ ਤੁਸੀਂ।
ਹੂੰ।
ਜੇ ਤੁਹਾਡੇ ਕੋਲ ਇਹ ਮਹਿਕਮਾ, ਤੁਸੀਂ ਇਹਨੂੰ ਕੰਟਰੋਲ ਦਸ ਦਿਨ ਦੇ ਕਿਉਂ ਨਹੀਂ ਫੜ ਸਕੇ ਹੁਣ ਤੱਕ?
ਇਹ ਕਹਿੰਦੇ ਕਿ ਇਨਸਾਨ ਦੇ ਉੱਪਰ ਅਟੈਕ ਨਹੀਂ ਕਰਦਾ।
ਕਿਉਂ ਨਹੀਂ ਕਰਦਾ?
ਜੀ।
ਕਰਦਾ ਕਿਉਂ ਨਹੀਂ ਕਰਦਾ?
ਹੂੰ।
ਦੇਖੋ, ਇੱਕ ਮਾਸਾਹਾਰੀ ਜਾਨਵਰ ਹੈ, ਉਹ ਤੁਹਾਨੂੰ ਕਿਵੇਂ ਛੱਡੂਗਾ?
ਹੂੰ।
ਇੱਕ ਸੱਪ ਹੈ, ਸੱਪ ਨੂੰ ਜੇ ਆਪਾਂ ਛੇੜਾਂਗੇ ਤਾਂ ਆਊਗਾ। ਇਹ ਤਾਂ ਬਿਨਾਂ ਲੋੜ ਤੇ ਤੁਸੀਂ ਸਾਹਮਣੇ ਹੋ, ਤੁਹਾਡੇ ਤੇ ਅਟੈਕ ਕਰੂਗਾ।
ਹੂੰ।
ਠੀਕ ਹੈ ਨਾ? ਇਹਦੇ 'ਚ ਇੰਨਾ ਹੰਕਾਰ ਸੀ, ਮੈਂ ਬਾਹਰ ਥੋੜ੍ਹਾ ਖੋਲ੍ਹਿਆ, ਉੱਥੇ ਬੈਠਾ ਰਿਹਾ।
ਹਿੱਲਿਆ ਨਹੀਂ।
ਜੇ ਮੈਂ ਨੇੜੇ ਜਾਂਦਾ ਤਾਂ ਮੇਰੇ ਤੇ ਅਟੈਕ ਕਰਦਾ ਇਹ।
ਹੂੰ ਜੀ।
ਮੇਰਾ ਕਿਹੜਾ ਜਾਤੀ ਕੋਈ ਸੰਬੰਧ ਆ ਉਹਦੇ ਨਾਲ?
ਹੂੰ।
ਵੀ ਇਸ ਕਰਕੇ ਤਾਂ ਜਿਹੜੇ ਆ ਮੀਡੀਆ ਦੂਜੇ ਨੇ ਤੇਰੇ ਮਹਿਕਮੇ ਵਾਲੇ, ਇਹ ਭਾਈ ਸਾਹਿਬ ਕੋਈ ਜ਼ਿੰਮੇਵਾਰੀ ਨਹੀਂ ਲੈਂਦੇ।
ਜੰਗਲਾਤ ਮਹਿਕਮੇ ਵਾਲੇ।
ਜੰਗਲਾਤ ਮਹਿਕਮੇ ਵਾਲੇ ਕੋਈ ਜ਼ਿੰਮੇਵਾਰੀ ਨਹੀਂ, ਨਾ ਤਾਂ ਇਹਨਾਂ ਨੇ ਫੜਿਆ, ਨਾ ਇਹਨਾਂ ਤੇ ਫੜ ਹੋਣਾ।
ਹੂੰ।
ਇਹ ਨਹਿਰ ਤੇ ਖੜ੍ਹ ਕੇ ਮੂਵੀਆਂ ਬਣਾਈ ਗਏ ਨੇ, ਸਾਰਾ ਪਿੰਡ ਸਾਡਾ ਵਿੱਚ ਤੱਕ ਗੰਨੇ ਦੇ।
ਯਾਨੀ ਪਿੰਡ ਵਾਲੇ ਆਪ ਖੇਤਾਂ 'ਚ ਲੱਭਦੇ ਰਹੇ, ਜੰਗਲਾਤ ਮਹਿਕਮਾ ਨਹੀਂ ਲੱਭ ਰਿਹਾ ਸੀ।
ਹਾਂਜੀ, ਉੱਪਰ ਬੈਠੇ ਰਹੇ ਨੇ, ਮੂਵੀਆਂ ਮੂਵੀਆਂ ਬਣਾਉਂਦੇ ਰਹੇ ਨੇ, ਸਗੋਂ ਬਹਿਸਦੇ ਰਹੇ ਨੇ ਸਾਡੇ ਨਾਲ ਵੀ ਇਹ ਮਾਰਨਾ ਨਹੀਂ।
ਜੀ। ਹੂੰ।
ਵੀ ਇਹਦਾ ਮਤਲਬ ਇਨਸਾਨ ਦੀ ਕੋਈ ਇਸ ਜ਼ਮਾਨੇ ਜ਼ਿੰਦਗੀ ਦਾ ਕੋਈ ਮੁੱਲ ਹੀ ਨਹੀਂ ਹੈ, ਜਿਹੜਾ ਦੁਨੀਆ ਨੂੰ ਸਭ ਕੁਝ ਦੇ ਰਿਹਾ, ਅਨਾਜ ਭਰ ਕੇ ਖਿਲਾ ਖਿਲਾ ਰਿਹਾ। ਬੱਚੇ ਦੇ ਪੈਦਾ ਹੋਣ ਤੋਂ ਬਾਅਦ ਇੱਕ ਅਨਾਜ ਦੀ ਲੋੜ ਪੈਂਦੀ ਹੈ, ਪੈਦਾ ਕੌਣ ਕਰਦਾ? ਇਹੀ ਕਿਸਾਨ ਕਰਦਾ।
ਹੂੰ।
ਤੇ ਸਗੋਂ ਸਾਨੂੰ ਹੋਰ ਉਲਟੀਆਂ ਸਲਾਹ ਵੀ ਗੰਨਾ ਘੱਟ ਬੀਜੋ।
ਨਹੀਂ, ਹੁਣ ਇਹ ਦੱਸੋ ਕਿ ਇਹਦੇ ਬਾਰੇ ਪਟਿਆਲਾ ਪ੍ਰਸ਼ਾਸਨ ਨੂੰ ਅ, ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਕਿ ਇਸ ਤਰ੍ਹਾਂ ਜੰਗਲੀ ਜਾਨਵਰ ਘੁੰਮ ਰਹੇ ਆ, ਕੋਈ ਸਕੂਲ ਕਾਲਜ ਜਿਹੜੇ ਖੁੱਲ੍ਹੇ ਨੇ ਜਿੱਥੇ ਜਾਨਵਰ ਜਾ ਸਕਦਾ, ਉਹਦਾ ਬਚਾਅ ਕਰਨਾ ਚਾਹੀਦਾ।
ਬਿਲਕੁਲ, ਇਹ ਤਾਂ ਸਿਸਟਮ ਦੀ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਹੁਣ ਅੱਠ ਦਸ ਦਿਨ ਤੋਂ ਇਹ ਘੁੰਮ ਰਿਹਾ, ਵੀ ਇਹਨਾਂ ਨੇ ਹੁਣ ਤੱਕ ਇਹਨੂੰ ਫੜਿਆ ਕਿਉਂ ਨਹੀਂ, ਇਹਦਾ ਕੋਈ ਪ੍ਰਬੰਧ ਕਿਉਂ ਨਹੀਂ ਕਰਿਆ?
ਜੀ। ਹੂੰ।
ਵੱਡਾ ਸਵਾਲ ਤਾਂ ਅਸੀਂ ਤਾਂ ਮਰ ਮਰ ਜ਼ਿੰਦਗੀ ਜਿਉਂਦੇ ਹਾਂ, ਖੇਤਾਂ 'ਚ ਬੈਠਾ ਤੁਹਾਡੇ ਸਾਹਮਣੇ।
ਹੂੰ।
ਦਿੱਤੂਪੁਰ ਪਿੰਡ ਹੈ, ਅਸੀਂ ਵੀ ਇੱਥੇ ਰੋੜੇਵਾਲ ਦੀ ਜ਼ਮੀਨ ਹੈ, ਇੱਥੇ ਘਰ ਪਾਏ ਨੇ, ਚੰਗੇ ਸਮਿਆਂ 'ਚ ਪਾ ਲਏ, ਪਰ ਬਾਅਦ 'ਚੋਂ ਦੌਰ ਮਾੜੇ ਆਏ, ਸਾਰਾ ਕੁਛ, ਅਸੀਂ ਹਿੱਲੇ ਨਹੀਂ ਇੱਥੋਂ।
ਜੀ। ਸੋ ਇਸ ਪਰਿਵਾਰ ਦੇ ਵਿੱਚ ਦੇਖਿਆ ਸੀਗਾ ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਜਿਵੇਂ ਹੁਣ ਛੋਟੇ ਜਿਹੇ ਬੱਚੇ ਨੇ, ਇਹ ਵੀ ਸਹਿਮੇ ਹੋਏ ਨੇ। ਸੋ ਆਹ ਜਿਹੜਾ ਜਾਨਵਰ ਹੈਗਾ ਇਹ ਵੀ ਬੈਠਾ ਆਪਣੀ ਉਸੇ ਥਾਂ ਦੇ ਉੱਪਰ ਜਿੱਥੋਂ ਉਹਨੇ ਅੱਜ ਸਵੇਰੇ ਤੇਂਦੂਆ ਦੇਖਿਆ ਸੀਗਾ, ਪਰ ਉਹਦੀ ਤੁਸੀਂ ਦੇਖਦੇ ਹੋ ਕਿ ਕਿਸ ਤਰ੍ਹਾਂ ਸਾਨੂੰ ਦੇਖ ਕੇ ਪੂੰਛ ਹਿਲਾ ਰਿਹਾ। ਇਹ ਹੁਣ ਜਿਸ ਤਰ੍ਹਾਂ ਇੱਕ ਵੱਡੇ ਜਾਨਵਰ ਨੂੰ ਦੇਖ ਕੇ ਡਰਿਆ ਹੋਇਆ ਜ਼ਰੂਰ ਮਹਿਸੂਸ ਕਰ ਰਿਹਾ, ਪਰ ਇਸ ਨੇ ਅਵੇਅਰ ਜ਼ਰੂਰ ਕਰਤਾ ਪੂਰੇ ਪਰਿਵਾਰ ਨੂੰ ਕਿ ਬਾਹਰ ਖਤਰਾ ਹੈਗਾ। ਤੇ ਪਰਿਵਾਰ ਨੇ ਆ ਕੇ ਦੇਖਿਆ ਤਾਂ ਇਸ ਜਗ੍ਹਾ ਦੇ ਰਾਊਂਡਿੰਗ ਇਹ ਮੇਰੇ ਖਿਆਲ ਅੱਠ ਤੋਂ ਦਸ ਫੁੱਟ ਦੀ ਜਗ੍ਹਾ ਜਿਹਦੇ ਵਿੱਚ ਵਿੱਚ ਉਹ ਘੁੰਮਿਆ ਹੈਗਾ ਤੇ ਉਹਦੇ ਪੈ ਪੈਰਾਂ ਦੇ ਪੰਜਿਆਂ ਦੇ ਨਿਸ਼ਾਨ ਵੀ ਹੈਗੇ ਨੇ।
ਹਾਂਜੀ ਹਾਂਜੀ ਹਾਂ।
ਇੱਕ ਜਗ੍ਹਾ ਦਾ ਉਹ ਨਿਸ਼ਾਨ ਹੈ ਜਿੱਥੇ ਉਹ ਇਸ ਕੁੱਤੇ ਨੂੰ ਦਬੋਚਣ ਲੱਗਿਆ ਸੀਗਾ ਤੇ ਪੈਰ ਗਾਰੇ ਵਿੱਚ ਗੱਡ ਗਿਆ ਉਹਦਾ। ਤੇ ਉਹ ਦੂਜੇ ਪਾਸੇ ਇੱਕ ਹੋਰ ਬਹੁਤ ਵੱਡਾ ਸਾਰਾ ਅ, ਪੰਜੇ ਦਾ ਨਿਸ਼ਾਨ ਹੈਗਾ ਜਿਹੜਾ ਤੁਸੀਂ ਵੇਖੋਗੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਨਿਸ਼ਾਨ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਪੂਰਾ ਜਵਾਨ ਤੇਂਦੂਆ ਹੋਊਗਾ। ਸੋ ਕਿੱਡਾ ਵੱਡਾ ਪੰਜਾ ਹੈ, ਜੇ ਆਪਾਂ ਪੂਰਾ ਹੱਥ ਖੋਲੀਏ ਤਾਂ ਐਡਾ ਵੱਡਾ ਪੰਜਾ ਹੈਗਾ। ਤਾਂ ਇਸੇ ਤਰ੍ਹਾਂ ਦੇ ਨਿਸ਼ਾਨ ਜਿਹੜੇ ਹੈਗੇ ਨੇ ਦੇਖ ਕੇ ਜੰਗਲਾਤ ਮਹਿਕਮਾ ਲੱਗਿਆ ਉਹਨੂੰ ਫੜਨ ਵਾਸਤੇ। ਤੇ ਪਿੰਡ ਵਾਲਿਆਂ ਦਾ ਕਹਿਣਾ ਜ਼ਰੂਰ ਹੈ ਕਿ ਜੰਗਲਾਤ ਮਹਿਕਮਾ ਖੇਤਾਂ 'ਚ ਨਹੀਂ ਵੜਿਆ, ਖੇਤਾਂ ਦੇ ਵਿੱਚ ਇੱਕ ਦੇ ਵਿੱਚ ਸਾਡੇ ਪਿੰਡ ਦੇ ਨੌਜਵਾਨ ਹੀ ਵੜੇ ਤੇ ਉਹਨਾਂ ਦੇ ਅੱਗੇ ਵੱਲ ਨੂੰ ਉਹਨੂੰ ਦੌੜਾਇਆ। ਸੋ ਇਹ ਇੱਕ ਵੱਡਾ ਸਵਾਲ ਜਿਹੜਾ ਹੈਗਾ ਜੰਗਲਾਤ ਮਹਿਕਮੇ 'ਤੇ ਖੜ੍ਹਾ ਹੁੰਦਾ। ਤੇ ਪਿਛਲੇ ਦਸ ਬਾਰਾਂ ਦਿਨਾਂ ਤੋਂ ਪਟਿਆਲਾ ਦੇ ਨੇੜੇ ਤੇੜੇ ਦੇ ਲੋਕ ਡਰ ਦੀ ਜ਼ਿੰਦਗੀ ਜੀ ਰਹੇ ਨੇ, ਕਿਸੇ ਵੇਲੇ ਵੀ ਜੰਗਲੀ ਜਾਨਵਰ ਨੁਕਸਾਨ ਕਰ ਸਕਦਾ।